ਬੀਤੀ ਰਾਤ ਦੇ ਵਿੱਚ ਦੋ ਧਿਰ ਦੇ ਵਿੱਚ ਲੜਾਈ ਹੁੰਦੀ ਹੈ। ਹੁਣ ਦੂਸਰਾ ਪੱਖ ਵੀ ਮੀਡੀਆ ਦੇ ਸਾਹਮਣੇ ਆਇਆ ਹੈ। ਮੁਸਲਮਾਨ ਭਾਈਚਾਰੇ ਵੱਲੋਂ ਕਿਹੜੀ ਇਹ ਗੱਲਬਾਤ ਕਰਦੇ ਆ। ਬਾਈ ਜੀ, ਕੀ ਗੱਲ ਹੋਈ ਸੀ? ਤੁਹਾਡੇ ਵੱਲੋਂ ਕਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ? ਡੀਸੀ ਆਫਿਸ ਦੇ ਬਾਹਰ ਤੁਹਾਡੇ ਵੱਲੋਂ ਇੱਕ ਮੰਗ ਪੱਤਰ ਪੁਲਿਸ ਕਮਿਸ਼ਨਰ ਨੂੰ ਦਿੱਤਾ ਜਾ ਰਿਹਾ।
ਕੱਲ ਮੁਸਲਿਮ ਸੰਗਠਨ ਪੰਜਾਬ ਵੱਲੋਂ ਇੱਕ ਪੀਸਫੁਲੀ ਪ੍ਰੋਟੈਸਟ ਮਾਰਚ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸੀਗਾ। ਬਰੇਲੀ ਦੇ ਵਿੱਚ ਜੋ ਘਟਨਾ ਘਟੀ ਹੈ, ਜੋ ਪੁਲਿਸ ਨੇ ਲਾਠੀਚਾਰਜ ਕੀਤਾ ਹੈ ਛੋਟੇ ਛੋਟੇ ਬੱਚਿਆਂ ਤੇ, ਉਹਨਾਂ ਦੇ ਇੱਕ ਬੱਚੇ ਦੀ ਮੌਤ ਹੋ ਗਈ ਹੈ। ਪੁਲਿਸ ਨੇ ਜਿਹੜਾ ਬੁਲਡੋਜ਼ਰ ਦੀ ਕਾਰਵਾਈ ਕੀਤੀ ਹੈ, ਫੇਕ FIRs ਕੀਤੀਆਂ, ਉਹਨਾਂ ਨੂੰ ਰੱਦ ਕਰਾਉਣ ਵਾਸਤੇ, ਉਹਨਾਂ ਦੀ ਜੁਡੀਸ਼ੀਅਲ ਇਨਕੁਆਇਰੀ ਵਾਸਤੇ ਅਸੀਂ ਜਿਹੜਾ ਹੈ ਕੱਲ ਇੱਕ ਪ੍ਰੋਟੈਸਟ ਮਾਰਚ ਕੱਢਿਆ ਸੀਗਾ। ਉਹ ਪ੍ਰੋਟੈਸਟ ਮਾਰਚ ਲੈ ਕੇ ਅਸੀਂ ਸੀਪੀ ਸਾਹਿਬ ਨੂੰ ਮੈਮੋਰੰਡਮ ਦੇਣਾ ਸੀਗਾ। ਬੜਾ ਪੀਸਫੁਲੀ ਸ਼੍ਰੀ ਰਾਮ ਚੌਂਕ ਤੋਂ ਚੱਲ ਕੇ ਅਸੀਂ ਉੱਥੇ ਤੱਕ ਪਹੁੰਚੇ ਹਾਂ। ਉੱਥੇ ਪਹੁੰਚਣ ਤੋਂ ਬਾਅਦ ਅਸੀਂ ਆਰਾਮ ਨਾਲ ਬੈਠੇ ਸੀ, ਸੀਪੀ ਸਾਹਿਬ ਅਵੇਲੇਬਲ ਨਹੀਂ ਸੀਗੇ, ਉਹਨਾਂ ਨੂੰ ਆਉਣ ਨੂੰ 10 ਮਿੰਟ, 10 ਕੁ ਮਿੰਟ ਲੱਗ ਗਏ। 10 ਮਿੰਟ ਬਾਅਦ ਅਸੀਂ ਜਿਹੜਾ ਆ ਉੱਥੇ 10-15 ਮਿੰਟ ਬੈਠੇ ਰਹੇ ਉੱਥੇ। ਇੰਨੇ ਨੂੰ ਇੱਕ ਸ਼ਖਸ ਆਂਦਾ ਆ, ਇੱਕ ਆ ਕੇ ਉਹ ਜਿਹੜਾ ਜੈ ਸ਼੍ਰੀ ਰਾਮ ਦੇ ਨਾਰੇ ਲਾਣੇ ਸ਼ੁਰੂ ਕਰ ਦਿੰਦਾ ਆ। ਅਸੀਂ 300-400 ਬੰਦਾ ਜਿੱਥੇ ਬੈਠਾ ਮੌਜੂਦ ਹੈ, ਪਤਾ ਹੈ ਮੁਸਲਿਮ ਭਾਈਚਾਰੇ ਦੇ ਲੋਕ ਬੈਠੇ ਆ। ਪਹਿਲੀ ਗੱਲ ਤਾਂ ਇਹ ਹੈ ਕਿ ਉਹ ਬੰਦਾ ਆ ਕੇ ਨਾਅਰੇਬਾਜ਼ੀ ਕਰਦਾ ਕਿਉਂ ਆ? ਚਲੋ, ਪੁਲਿਸ ਵਾਲੇ ਮੌਜੂਦ ਸੀਗੇ ਉੱਥੇ ਮੌਕੇ ਤੇ, ਸਾਰੇ ਹੀ ਪੁਲਿਸ ਐਡਮਿਨਿਸਟ੍ਰੇਸ਼ਨ ਸੀਨੀਅਰ ਆਲਾ ਅਧਿਕਾਰੀ ਵੀ ਮੌਜੂਦ ਸੀਗੇ। ਉਹ ਥੋੜੀ ਦੂਰ ਜਾ ਕੇ ਫੇਰ ਰੁਕ ਗਿਆ, ਉੱਥੇ ਜਾ ਕੇ ਨਾਅਰੇਬਾਜ਼ੀ ਕਰਨ ਲੱਗ ਪਿਆ, ਬਲਕਿ ਅਪਸ਼ਬਦ ਵੀ ਬੋਲੇ ਉਹਨੇ। ਉਸ ਤੋਂ ਬਾਅਦ ਪੁਲਿਸ ਨੂੰ ਅਸੀਂ ਕਿਹਾ ਕਿ ਯਾਰ, ਇਹ ਬੰਦਾ ਦੇਖੋ ਕਰੋ। ਜਦੋਂ ਅਪਸ਼ਬਦ ਬੋਲੇ ਤਾਂ ਉੱਥੇ ਚਾਰ ਪੰਜ ਜਿਹੜੇ ਮੁਸਲਮਾਨ ਨੌਜਵਾਨ ਸੀਗੇ, ਬੱਚੇ, ਉਹਨਾਂ ਨੇ ਵੀ ਅੱਲਾਹੁ ਅਕਬਰ ਕਹਿਣਾ ਸ਼ੁਰੂ ਕਰ ਦਿੱਤਾ। ਉਹਨਾਂ ਜੈ ਸ਼੍ਰੀ ਰਾਮ ਕਿਹਾ, ਇਧਰੋਂ ਅੱਲਾਹੁ ਅਕਬਰ ਕਿਹਾ। ਐਡੀ ਗੱਲ ਹੋਈ ਹੈ, ਕੋਈ ਇੱਥੇ ਮਾਰ ਕੁਟਾਈ ਨਹੀਂ, ਕੁਛ ਨਹੀਂ ਹੋਇਆ। ਇਮੀਡੀਏਟ ਜਿਹੜਾ ਉਸ ਮਾਮਲੇ ਨੂੰ ਉੱਥੇ ਹੀ ਖਤਮ ਕਰ ਲਿੱਤਾ ਗਿਆ। ਇਨ ਬਿਟਵੀਨ ਦੋ ਬੀਜੇਪੀ ਦੇ ਬੰਦੇ ਉੱਥੇ ਖੜੇ ਸੀਗੇ ਮੌਕੇ ਤੇ ਥੋੜੀ ਦੂਰੀ ਤੇ, ਉਹ ਬੰਦੇ ਵੀ ਉਹਦੇ ਪੱਖ 'ਚ ਆ ਗਏ, ਆ ਕੇ ਉਸ ਬੰਦੇ ਨੂੰ ਲੈ ਗਏ, ਉੱਥੋਂ ਲੈ ਗਏ। ਅਸੀਂ ਸੀਪੀ ਮੈਡਮ ਕੋਲ ਅੰਦਰ ਬੈਠੇ ਸੀਗੇ, ਸੀਪੀ ਮੈਡਮ ਕੋਲ ਅੰਦਰ ਬੈਠੇ, ਸਾਰੀ ਗੱਲਬਾਤ ਚੱਲ ਰਹੀ ਸੀ, ਮੈਮੋਰੰਡਮ ਦਿੱਤਾ ਸੀ, ਬੜਾ ਵਧੀਆ ਤਰੀਕੇ ਨਾਲ ਬਾਹਰ ਆਏ ਹਾਂ ਅਸੀਂ। ਕੋਈ ਇੱਦਾਂ ਦੀ ਗੱਲ ਨਹੀਂ ਸੀਗੀ, ਸਾਰਾ ਕੁਝ ਬੜਾ ਵਧੀਆ ਤਰੀਕੇ ਨਾਲ ਉੱਥੇ ਹੋ ਗਿਆ, ਖਤਮ ਹੋ ਗਿਆ ਸੀ ਸਾਰਾ ਕੁਝ। ਬਾਅਦ ਦੇ ਵਿੱਚ ਕੀ ਹੋਇਆ, ਮੈਨੂੰ ਪਤਾ ਲੱਗਾ, ਮੈਂ ਮਲੇਰਕੋਟਲੇ ਜਾ ਰਿਹਾ ਸੀ ਤੇ ਮੈਨੂੰ ਪਤਾ ਲੱਗਾ ਰਸਤੇ 'ਚ ਕਿ ਬੀਜੇਪੀ ਨੇ ਇਹ ਮਾਮਲੇ ਨੂੰ ਟੇਕ ਅਪ ਕੀਤਾ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਧਰਨਾ ਪ੍ਰਦਰਸ਼ਨ ਕਰ ਦਿੱਤਾ ਤੇ ਇਹ ਕਿਹਾ ਗਿਆ ਕਿ ਜੈ ਸ਼੍ਰੀ ਰਾਮ ਦੇ ਨਾਰੇ ਜਿਹੜੇ ਹੈ ਲਾਉਣ ਤੇ ਹਿੰਦੂ ਯੁਵਕ ਨੂੰ ਕੁੱਟਿਆ। ਟੋਟਲੀ ਝੂਠ ਹੈ, ਬੀਜੇਪੀ ਦਾ ਬਿਲਕੁਲ ਝੂਠ ਹੈ। ਮੇਰੇ ਕੋਲ ਵੀਡੀਓ ਅਵੇਲੇਬਲ ਹੈ, ਉਹਦੇ ਵਿੱਚ ਕੋਈ ਮਾਰ ਕੁਟਾਈ ਨਹੀਂ ਹੋਈ ਹੈਗੀ, ਕੋਈ ਉਹਦੇ ਨਾਲ ਜਿਹੜੀ ਵਧੀਕੀ ਨਹੀਂ ਕੀਤੀ ਗਈ ਹੈ। ਇੱਕ ਗੱਲ ਹੈ। ਦੂਜੀ ਗੱਲ ਹੈ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵੀਡੀਓ। ਦੂਸਰੀ ਗੱਲ ਇਹ ਹੈ ਕਿ ਉਹ ਜਿਹੜਾ ਬੰਦਾ ਆ, ਉਹ ਜਿਹੜਾ ਉੱਥੇ ਬੰਦਾ ਆਇਆ, ਆਇਆ ਕਿਉਂ ਉੱਥੇ? ਉੱਥੇ ਜਿਹੜਾ ਸਭ ਕੁਝ ਚੱਲ ਰਿਹਾ, ਮੈਂ ਦਿਖਾ ਦਿੰਦਾ ਤੁਹਾਨੂੰ, ਇੱਕ ਵੀਡੀਓ ਦਿਖਾ ਦਵਾਂ ਤੁਹਾਨੂੰ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹ ਬੰਦਾ ਆਂਦਾ ਆ, ਨਾਅਰੇਬਾਜ਼ੀ ਕਰਨ ਲੱਗ ਪੈਂਦਾ। ਮੁਸਲਿਮ ਭਾਈਚਾਰੇ ਵੱਲੋਂ ਕੋਈ ਰਿਐਕਸ਼ਨ ਨਹੀਂ ਹੈ ਉਹਦਾ, ਕੋਈ ਰਿਐਕਸ਼ਨ ਨਹੀਂ ਹੈ। ਉਹ ਆਹ ਦੇਖੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਰਨ ਲੱਗਾ। ਹੁਣ ਦੇਖੋ, ਇੱਕ ਬੰਦਾ 400-500 ਬੰਦੇ ਦੇ ਵਿੱਚ ਆ ਰਿਹਾ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਪਲੈਨਿੰਗ ਦੇ ਤਹਿਤ ਆ ਰਿਹਾ ਹੈ।
ਆ ਗਿਆ, ਸਭ ਕੁਝ ਹੋ ਗਿਆ, ਖਤਮ ਹੋ ਗਿਆ ਸਾਰਾ ਮਾਮਲਾ। ਪਰ ਉਹਨਾਂ ਨੂੰ ਲੱਗਾ ਕਿ ਯਾਰ, ਅਸੀਂ ਤਾਂ ਭੇਜਿਆ ਸੀ ਬੰਦਾ, ਉਹਨਾਂ ਨੇ ਮੁਸਲਿਮ ਭਾਈਚਾਰੇ ਨੇ ਤਾਂ ਕੁਝ ਕੀਤਾ ਹੀ ਨਹੀਂ, ਕੁਝ ਗੱਲ ਹੀ ਨਹੀਂ ਹੋਈ, ਸਾਰਾ ਕੁਝ ਖਤਮ ਹੋ ਗਿਆ। ਫਿਰ ਬੀਜੇਪੀ ਨੇ ਉਹ ਜਾਣ ਕੇ ਇੱਕ ਛੋਟੀ ਜਿਹੀ ਕਲਿੱਪ, ਜਿੱਥੇ ਥੋੜੀ ਬਹਿਸ ਬਸਾਈ ਹੋਈ ਆ ਚਾਰ ਪੰਜ ਬੱਚਿਆਂ ਦੇ ਨਾਲ, ਉਹ ਕਲਿੱਪ ਨੂੰ ਵਾਇਰਲ ਕਰਾਇਆ। ਵਾਇਰਲ ਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਇਹ ਮੁੱਦੇ ਨੂੰ ਭੜਕਾਇਆ, ਹਿੰਦੂ ਮੁਸਲਮ ਦਾ ਇਹਨੂੰ ਰੰਗ ਦਿੱਤਾ ਗਿਆ, ਦੰਗੇ ਕਰਵਾਉਣ ਦੀ ਪੂਰੀ ਸਾਜ਼ਿਸ਼ ਰਚੀ ਗਈ। ਮੈਂ ਇਸ ਕਰਕੇ ਅੱਜ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਪਹੁੰਚਾਉਣਾ ਚਾਹੁੰਦੇ ਹਾਂ, ਜਿੰਨੇ ਵੀ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਆ, ਮੈਂ ਹਿੰਦੂ ਭਾਈਚਾਰੇ ਦੇ ਵਿੱਚ ਹੀ ਜੰਮਿਆ ਪਲਿਆ ਆ, ਉਹਨਾਂ ਦੇ ਵਿੱਚ ਹੀ ਰਹਿਣਾ, ਉੱਠਦਾ, ਖਾਣਾ ਪੀਣਾ ਆ। ਰੋਜ਼ ਰੂਟੀਨ ਮੇਰੀ ਹਿੰਦੂ ਭਾਈਚਾਰੇ ਦੇ ਨਾਲ ਹੀ ਹੈ, ਸਿੱਖ ਭਾਈਚਾਰੇ ਦੇ ਨਾਲ ਹੈ, ਦਲਿਤ ਭਾਈਚਾਰੇ ਦੇ ਨਾਲ ਹੈ, ਕਿਉਂਕਿ ਅਸੀਂ ਉਹਨਾਂ ਦੇ ਵਿੱਚ ਹੀ ਰਹੇ ਹਾਂ, ਪੜ੍ਹੇ ਲਿਖੇ ਹਾਂ, ਇੱਥੇ ਤੱਕ ਪਹੁੰਚੇ ਹਾਂ। ਬਟ ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਪੋਲੀਟੀਕਲੀ ਯੂਪੀ, ਬਿਹਾਰ, ਬੰਗਾਲ ਦੇ ਵਿੱਚ ਜੋ ਆਪਣੀ ਫਸਲ ਬੀਜੀ ਹੈ, ਉਹ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਉਹ ਕਰਨਾ ਚਾਹੁੰਦੇ ਆ, ਕਿਉਂਕਿ ਇਹਨਾਂ ਦੇ ਪੈਰ ਨਹੀਂ ਲੱਗ ਰਹੇ ਬੀਜੇਪੀ ਦੇ ਪੰਜਾਬ 'ਚ। ਹਿੰਦੂ ਮੁਸਲਿਮ ਕਰਕੇ ਇੱਥੇ ਉਹ ਕਿਤੇ ਨਾ ਕਿਤੇ ਹਿੰਦੂ ਭਾਈਚਾਰੇ ਦੇ ਰਿਲੀਜੀਅਸ ਸੈਂਟੀਮੈਂਟਸ ਉਹਨਾਂ ਦੇ ਨਾਲ ਖੇਡ ਰਹੇ ਆ। ਪਰ ਪੰਜਾਬ ਦਾ ਉਹਨਾਂ ਨੂੰ ਇਹ ਭੁੱਲ ਗਏ ਕਿ ਪੰਜਾਬ ਦਾ ਜਿਹੜਾ ਹਿੰਦੂ ਭਾਈਚਾਰਾ ਹੈ, ਉਹ ਸੂਝਿਆ ਹੋਇਆ, ਸੂਝਵਾਨ ਹੈ, ਸਮਝਿਆ ਹੋਇਆ ਹੈ। ਉਹਨਾਂ ਨੂੰ ਪਤਾ ਕਿ ਇਹਨਾਂ ਦਾ ਰੋਜ਼ ਦਾ ਕੰਮ ਹੈ, ਇਹ ਜਾਣਬੁੱਝ ਕੇ ਇੱਦਾਂ ਦੀ ਸ਼ਰਾਰਤਾਂ ਕਰਦੇ ਆ, ਸਾਡੇ ਸਿਰ ਤੇ ਸਾਡਾ ਨਾਂ ਯੂਜ਼ ਕਰਕੇ ਭਾਈਚਾਰੇ ਦਾ ਇਹ ਆਪਣੀ ਸਿਆਸੀ ਰੋਟੀਆਂ ਸੇਕਦੇ ਆ। ਇਸ ਕਰਕੇ ਰਾਤ ਦਾ ਦੇਖੋ ਤੁਸੀਂ, ਇਹਨਾਂ ਨੇ ਬੜਾ ਹੜਕੰਪ ਮਚਾਇਆ ਪਿਆ। ਮੀਡੀਆ ਦੇ ਸਾਥੀ ਬਹੁਤ, ਜਿੰਨੇ ਮੀਡੀਆ ਦੇ ਸਾਥੀ ਰਾਤੀ ਮੌਜੂਦ ਸੀ, ਮੈਂ ਦੇਖ ਰਿਹਾ ਸੀ ਵੀਡੀਓ, ਬੀਐਮਸੀ ਚੌਂਕ ਧਰਨਾ ਲਾਇਆ, ਮੈਂ ਕਹਿੰਦਾ ਮੀਡੀਆ ਦੇ ਸਾਥੀ ਜ਼ਿਆਦਾ ਸੀਗੇ, ਇਹਨਾਂ ਦੇ ਧਰਨੇ 'ਚ ਬੰਦੇ ਘੱਟ ਸੀਗੇ। 25, 30, 40, 50 ਜਣੇ ਇਹ ਸੀਗੇ ਤੇ ਘੱਟੋ ਘੱਟ 100 ਜਣਾ ਸਾਡਾ ਮੀਡੀਆ ਦਾ ਸਾਥੀ ਸੀਗਾ। ਇਸ ਕਰਕੇ ਉਹ ਇਹਨਾਂ ਅੰਡਰ ਪ੍ਰੈਸ਼ਰ ਲੈ ਕੇ ਪੁਲਿਸ ਨੂੰ, ਪੁਲਿਸ ਕੋਲੋਂ ਇੱਕ ਜਿਹੜੀ ਹੈ ਇੱਕ ਝੂਠੀ ਐਫਆਈਆਰ ਦਰਜ ਕਰਾ ਗਏ ਆ, ਜਦਕਿ ਜੋ ਐਫਆਈਆਰ ਦੇ ਵਿੱਚ ਉਹ ਕਹਿ ਰਹੇ ਆ, ਉਹ ਤਾਂ ਉੱਥੇ ਹੋਇਆ ਹੀ ਨਹੀਂ। ਅਸੀਂ ਤਾਂ ਖੁਦ ਸੀਪੀ ਮੈਡਮ ਕੋਲ ਅੰਦਰ ਬੈਠੇ ਆ, ਕਮਰੇ ਦੇ ਵਿੱਚ ਬੈਠੇ ਆ, 40 45 ਮਿੰਟ ਸਾਡੀ ਉੱਥੇ ਗੱਲਬਾਤ ਚੱਲਦੀ ਰਹੀ ਹੈ, ਕੋਈ ਇੱਦਾਂ ਦੀ ਗੱਲ ਹੀ ਨਹੀਂ ਹੈਗੀ।
ਜਦੋਂ ਤੁਸੀਂ ਸੀਪੀ ਸਾਹਿਬ ਕੋਲ ਬੈਠੇ ਹੋ, ਉਸ ਤੋਂ ਬਾਅਦ ਤੁਹਾਡੇ ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਤੁਹਾਡੇ ਦੋ ਤਿੰਨ ਮੁੰਡੇ ਉਸ ਦੇ ਹੱਥੀ ਪੈ ਰਹੇ ਆ, ਇੱਕ ਦੇ ਹੱਥਾਂ ਦੇ ਵਿੱਚ ਚੱਪਲਾਂ ਵੀ ਫੜੀਆਂ ਹੋਈਆਂ ਸੀ। ਜਦੋਂ ਤੁਹਾਡੇ ਬੰਦੇ ਉਹਨੂੰ ਪਿੱਛੇ ਲੈ ਕੇ ਜਾਂਦੇ ਆ, ਉਹ ਡੰਡਾ ਵੀ ਸੱਟਦਾ ਨਜ਼ਰ ਆਉਂਦਾ ਹੈਗਾ। ਸਾਰੀ ਵੀਡੀਓ ਤੁਸੀਂ ਦੇਖੀ ਹੈਗੀ ਆ, ਉਸ ਦੇ ਵਿੱਚ ਚੱਪਲਾਂ ਹੱਥ 'ਚ ਫੜੀਆਂ ਸੀ ਜਾਂ ਨਹੀਂ ਫੜੀਆਂ?
ਮੈਂ ਦੱਸਦਾ ਤੁਹਾਨੂੰ, ਇਹ ਚੱਪਲਾਂ ਵਾਲੀ ਗੱਲ ਮੈਂ ਕਲੀਅਰ ਕਰ ਦਵਾਂ, ਬੜੀ ਵਾਰੀ ਰਾਤ ਦੀ ਸੁਣੀ। ਜਿਹੜੀ ਉਹ ਬੰਦੇ ਨੇ ਚੱਪਲਾਂ ਫੜੀਆਂ ਨਾ ਹੱਥ 'ਚ, ਉਹ ਤੁਸੀਂ ਅਗਰ ਡੀਸੀ ਕੰਪਲੈਕਸ ਦੇ ਸੀਸੀਟੀਵੀ ਫੁਟੇਜ ਕਢਾ ਕੇ ਦੇਖੋਗੇ ਨਾ, ਇਸ ਬੰਦੇ ਦੇ ਆਉਣ ਤੋਂ ਪਹਿਲਾਂ ਦੀਆਂ ਹੀ ਉਹ ਬੰਦੇ ਨੇ ਚੱਪਲਾਂ ਹੱਥ 'ਚ ਹੀ ਫੜੀਆਂ ਹੋਈਆਂ। ਉਹ ਬਹੁਤ ਦੇਰ ਪਹਿਲਾਂ ਤੋਂ ਉਹਨੇ ਚੱਪਲਾਂ ਹੱਥ 'ਚ ਹੀ ਫੜੀਆਂ ਹੋਈਆਂ ਸੀ।
ਬੰਦੇ ਉਹਨੂੰ ਅੱਗੇ ਲੈ ਕੇ ਗਏ ਨੇ, ਉਸਨੇ ਤੁਸੀਂ ਦੇਖਿਆ ਬਹਿਸ ਵੀ ਕਰਦਾ ਹੋਇਆ, ਧੱਕਾ ਮੁੱਕੀ ਵੀ ਹੋਈ ਹੈ ਉਹਦੇ ਵਿੱਚ ਵੀਡੀਓ ਦੇ ਵਿੱਚ।
ਮੈਂ ਉਹੀ ਗੱਲ ਕਰਦਾ ਪਿਆ ਵਾਂ ਕਿ ਜਿਹੜੀ ਧੱਕਾ ਮੁੱਕੀ ਹੋਈ ਹੈ, ਸੋਨੂ ਜੀ, 500 ਬੰਦਾ ਉੱਥੇ ਅਵੇਲੇਬਲ ਹੈ। ਜੇ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਦੇ ਰਹੇ ਹੋ, ਇੱਥੋਂ ਇਹਨਾਂ ਨੇ ਅੱਲਾਹੁ ਅਕਬਰ ਦਾ ਨਾਰਾ ਦੇ ਦਿੱਤਾ, ਅਸੀਂ ਜੈ ਸ਼੍ਰੀ ਰਾਮ ਐਕਸੈਪਟ ਕੀਤਾ, ਤੁਸੀਂ ਅੱਲਾਹੁ ਅਕਬਰ ਐਕਸੈਪਟ ਕਰ ਲਓ, ਉਹ ਤੇ ਬਹਿਸਣ ਦੀ ਗੱਲ ਹੀ ਨਹੀਂ ਹੈ। ਆਪਸ 'ਚ ਬਹਿਸੀ ਬਸਾਈ ਉਹ ਦੋਨਾਂ ਤਰ੍ਹਾਂ ਤੋਂ ਹੋਈ ਹੈ।
ਬਹਿਸਾ ਬਸਾਈ ਹੋਈ ਹੈ, ਕੁੱਟਮਾਰ ਕੋਈ ਨਹੀਂ ਹੋਈ ਹੈ। ਜੈ ਸ਼੍ਰੀ ਰਾਮ ਦਾ ਨਾਰਾ ਦੇਣ ਤੋਂ ਨਾ ਕੱਲ ਰੋਕ ਰਹੇ ਸੀ ਅਸੀਂ, ਨਾ ਅੱਜ ਰੋਕ ਰਹੇ ਹਾਂ ਤੇ ਨਾ ਕਦੀ ਰੋਕ ਸਕਦੇ ਹਾਂ, ਕਿਉਂਕਿ
ਬਾਈ, ਉਹ ਤੁਹਾਡੇ ਵੱਲੋਂ ਵੀ ਨਾਰਾ, ਉਹਨਾਂ ਵੱਲੋਂ ਜੈ ਸ਼੍ਰੀ ਰਾਮ ਦਾ ਨਾਰਾ ਲੱਗਿਆ ਗਿਆ, ਤੁਹਾਡੇ ਵੱਲੋਂ ਵੀ ਲੱਗਿਆ, ਗੱਲ ਖਤਮ ਹੋ ਜਾਂਦੀ ਹੈ। ਫਿਰ ਉਸ ਤੋਂ ਬਾਅਦ ਰੋਕਣ ਦੀ ਗੱਲ, ਫਿਰ ਧੱਕਾ ਮੁੱਕੀ ਦੀ ਗੱਲ ਕਿੱਥੇ ਆ ਜਾਂਦੀ ਉਸ ਦੇ?
ਇਹੀ ਤਾਂ ਗੱਲ ਹੈ ਨਾ, ਉੱਥੇ ਰੋਕਿਆ ਗਿਆ ਹੈ, ਉਹ ਬੰਦਾ ਆਪਣੀ ਮਰਜ਼ੀ ਨਾਲ ਉੱਥੇ ਰੁਕਿਆ ਹੈ। ਉਹ ਦੋ ਬੰਦੇ ਬੀਜੇਪੀ ਦੇ ਹੋਰ ਆਏ ਆ, ਉਹ ਉਹਨਾਂ ਦੀ ਮਰਜ਼ੀ ਨਾਲ ਰੁਕਿਆ। ਅਸੀਂ ਤਾਂ ਕੋਈ ਉੱਥੇ ਹੈ ਹੀ ਨਹੀਂ, ਤੁਸੀਂ ਦੇਖਿਆ ਨਾ, ਅਸੀਂ ਚਲੇ ਗਏ ਬਾਅਦ ਦੇ ਵਿੱਚ, ਕੋਈ ਉੱਥੇ ਅਵੇਲੇਬਲ ਹੀ ਹੈ ਨਹੀਂ ਸੀਗਾ। ਤੁਸੀਂ ਵੀ ਕੱਲ ਉੱਥੇ ਮੌਕੇ ਤੇ ਮੌਜੂਦ ਸੀਗੇ। ਮੈਂ ਜਦੋਂ ਬਾਈਟ ਦਿੱਤੀ ਹੈ, ਮੀਡੀਆ ਨੂੰ ਬਾਈਟ ਦਿੱਤੀ ਹੈ, ਤੁਸੀਂ ਮੌਕੇ ਤੇ ਮੌਜੂਦ ਤੇ ਕੋਈ ਇੱਦਾਂ ਦਾ ਐਨਵਾਇਰਮੈਂਟ ਤੁਹਾਨੂੰ ਖੁਦ ਲੱਗਾ? ਕੁਝ ਇੱਦਾਂ ਦਾ ਸੀਗਾ ਹੀ ਨਹੀਂ। ਜਦੋਂ ਤੁਸੀਂ ਪਹੁੰਚੋ, ਕੋਈ ਇੱਦਾਂ ਦਾ ਸੀਨ ਹੀ ਹੈ ਨਹੀਂ ਸੀਗਾ ਉੱਥੇ। ਨਾ ਤਾਂ ਕਿਸੇ ਨੂੰ ਮਾਰਿਆ ਗਿਆ, ਨਾ ਕੁੱਟਿਆ ਗਿਆ। ਹਾਂ, ਵੀਡੀਓ ਦੇ ਵਿੱਚ ਮਾਰ ਕੁਟਾਈ, ਵੀਡੀਓ ਦੇ ਸਿਰਫ ਬੈਂਸਾ ਬਸਾਈ ਧੱਕਾ ਮੁੱਕੀ ਹੋ ਰਹੀ ਹੈ, ਕਿਉਂਕਿ ਉਹ ਗਾਲੀ ਗਲੋਚ ਜਦੋਂ ਉਹ ਬੰਦੇ ਨੇ ਕੀਤੀ, ਇੱਧਰੋਂ ਵੀ ਹੋਈ, ਉਹ ਜੋ ਚਾਰ ਪੰਜ ਨਿਆਣੇ ਆ, ਤੁਸੀਂ ਉਹ ਦੇਖ ਰਹੇ ਹੋ ਧੱਕਾ ਮੁੱਕੀ, ਪਰ ਤੁਸੀਂ ਇਹ ਨਹੀਂ ਦੇਖ ਰਹੇ ਹੋ ਕਿ ਜਿਹੜੇ ਸਾਡੇ ਵੱਡੀ ਗਿਣਤੀ ਦੇ ਵਿੱਚ ਸਿਆਣੇ ਬੰਦੇ ਉਹ ਛੁਡਾ ਰਹੇ ਸਾਰੇ, ਸਾਰਾ ਕੁਝ ਛੁਡਾ ਰਹੇ।
ਵੀਡੀਓ ਦੇ ਵਿੱਚ ਤੇ ਆ ਰਿਹਾ ਨਾ ਨਵੀਨ ਖਾਨ, ਵੀਡੀਓ ਦੇ ਵਿੱਚ ਤੇ ਦੇਖਦੇ ਮਾਰ ਕੁਟਾਈ ਨਹੀਂ, ਧੱਕਾ ਮੁੱਕੀ ਤੇ ਹੋ ਰਹੀ ਹੈ ਨਾ। ਨਹੀਂ, ਬਸ ਸਿਆਣੇ ਬੰਦਿਆਂ ਨੇ ਤੇ ਛਡਾਏ ਆ ਨਿਆਣੇ। ਇਹ ਚੀਜ਼ ਮਾਹੌਲ ਖਰਾਬ ਕਰਨ ਦੀ ਤੇ ਮਾਹੌਲ ਕੁਝ ਬੰਦੇ
ਹਾਂ, ਮਾਹੌਲ, ਅੱਛਾ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਕਿੰਨੇ? ਮੰਨ ਲਓ ਕੋਈ ਜਾਗਰਣ ਚੱਲ ਰਿਹਾ ਜਾਂ ਕੋਈ ਹੋਰ ਧਾਰਮਿਕ ਸਮਾਗਮ ਚੱਲ ਰਿਹਾ, ਉੱਥੇ ਜਾ ਕੇ ਮੈਂ ਪਾਗਲਾਂ ਵਾਂਗੂ ਅੱਲਾਹੁ ਅਕਬਰ ਕਹਿਣ ਲੱਗ ਪਵਾਂ ਤੇ ਮਾਹੌਲ ਤਾਂ ਮੈਂ ਖਰਾਬ ਕਰ ਰਿਹਾ ਨਾ।
ਤੁਸੀਂ ਐਮਪੀਨੇਸ਼ਨ ਦਿੱਤਾ, ਕਿਆ ਪੁਲਿਸ ਨਹੀਂ ਸੀ ਉੱਥੇ?
ਮੈਂ ਉਹੀ ਤੇ ਗੱਲ ਕਰ ਰਿਹਾ, ਅਸੀਂ ਤਾਂ ਆਪਣੀ ਡਿਊਟੀ ਨਿਭਾਈ ਹੈ, ਕਿਉਂਕਿ ਅਸੀਂ ਆਪਣੀ ਜੋ
ਸਰ, ਤੁਸੀਂ ਧਰਨਾ ਲਗਾਇਆ, ਤੁਸੀਂ ਇਹ ਪਹਿਲੇ 2 ਦਿਨ ਪਹਿਲੇ ਜਾਂ ਇੱਕ ਦਿਨ ਪਹਿਲੇ ਤੁਸੀਂ ਉਹਨਾਂ ਨੂੰ ਕਿਹਾ ਅਸੀਂ ਧਰਨਾ ਲਗਾਉਣ ਜਾ ਰਹੇ ਹਾਂ, ਰਾਮ ਚੌਂਕ ਤੋਂ ਸਟਾਰਟ ਹੋ ਕੇ ਡੀਸੀ ਆਫਿਸ ਤੱਕ, ਕਿਆ ਤੁਹਾਡੇ ਨਾਲ ਪੁਲਿਸ ਨਹੀਂ ਸੀ? ਕਿਆ ਉਹ ਜੈ ਸ਼੍ਰੀ ਰਾਮ ਦੇ ਨਾਰੇ ਲਗਾਏ, ਪੁਲਿਸ ਨੇ ਕਿਉਂ ਨਹੀਂ ਉਸ ਨੂੰ ਰੋਕਿਆ?
ਮੈਂ ਉਹੀ ਗੱਲ ਕਰਦਾ, ਦੇਖੋ, ਸ਼੍ਰੀ ਰਾਮ ਚੌਂਕ ਤੋਂ ਲੈ ਕੇ ਆਪਾਂ ਕਮਿਸ਼ਨਰ ਆਫਿਸ ਤੱਕ ਆਏ ਹਾਂ, ਬੜੀ ਪੀਸਫੁਲੀ ਆਏ ਹਾਂ, ਪੁਲਿਸ ਦੀ ਪ੍ਰੋਟੈਕਸ਼ਨ ਦੇ ਵਿੱਚ, ਪੁਲਿਸ ਨਾਲ ਨਾਲ ਆਈ ਹੈ ਸਾਡੇ।
ਹਾਂ,
ਮੈਨੂੰ ਇਹ ਦੱਸੋ, ਉਹ ਆਪਾਂ ਇਹ ਗੱਲ ਕਰਦੇ ਹਾਂ ਕਿ ਸ਼੍ਰੀ ਰਾਮ ਚੌਂਕ ਤੋਂ ਲੈ ਕੇ ਆਪਣੇ ਡੀਸੀ ਕੰਪਲੈਕਸ ਤੱਕ ਕਿੰਨੀਆਂ ਕਿੰਨੀਆਂ ਸ਼ਾਪਸ ਹੋਣਗੀਆਂ, ਕਿੰਨੇ ਭਾਈਚਾਰਾ ਉੱਥੇ, ਹਿੰਦੂ ਭਾਈਚਾਰਾ ਵੀ ਹੈ, ਸਾਰੇ ਦੁਕਾਨਾਂ, ਸਾਰਾ ਲੰਘਦੇ ਵੜਦੇ ਸਾਰੇ ਲੋਕ ਆ। ਕਿਆ ਸਿਰਫ ਇਸੇ ਬੰਦੇ ਨੇ ਆ ਕੇ ਭੀੜ ਦੇ ਵਿੱਚ, ਇਸੇ ਬੰਦੇ ਨੇ ਭੀੜ ਦੇ ਵਿੱਚ ਆ ਕੇ, ਸਾਡੇ ਵਿੱਚ ਆ ਕੇ ਉੱਥੇ ਨਾਅਰੇਬਾਜ਼ੀ ਕਿਉਂ ਕੀਤੀ? ਇੱਕ ਸਵਾਲ ਨਿਸ਼ਾਨ ਹੈ ਨਾ। It means ਕਿ ਉਹ ਮਾਹੌਲ ਖਰਾਬ ਕਰਨ ਆਇਆ ਸੀ, ਇੰਟੈਂਸ਼ਨਲੀ ਖਰਾਬ ਕਰਨ ਆਇਆ ਸੀਗਾ। ਉਹ ਇੰਟੈਂਸ਼ਨਲੀ ਮਾਹੌਲ ਨੂੰ ਖਰਾਬ ਕਰਨ ਹੀ ਆਇਆ ਸੀਗਾ।
ਉਹਦੇ ਨਾਲ ਕੌਣ ਸੀ ਸਰ?
ਉਹਦੇ ਨਾਲ ਦੋ ਬੀਜੇਪੀ ਦੇ ਐਕਟਿਵ ਵਰਕਰ, ਮੈਨੂੰ ਪਤਾ ਲੱਗਾ, I think ਉਹ ਬੰਦੇ ਨਾਲ ਹੀ ਆ ਗਏ ਉੱਥੇ। ਉਸ ਤੋਂ ਬਾਅਦ ਸਾਰੀ ਬੀਜੇਪੀ ਸੜਕ ਤੇ ਬੈਠ ਗਈ। ਇਹ ਸਾਰਾ ਕਿਤੇ ਨਾ ਕਿਤੇ ਇੱਕ ਜਿਹੜਾ ਨਾ ਇਹ ਜਾਂਚ ਦਾ ਵਿਸ਼ਾ ਹੈ। ਅਸੀਂ ਦਰਖਾਸਤ ਦੇ ਰਹੇ ਹਾਂ, ਕਿਉਂਕਿ ਅਸੀਂ ਮੀਡੀਆ ਕਰਕੇ ਰੁਕੇ ਸੀ। ਤੁਸੀਂ ਸਾਰਿਆਂ ਨੇ ਇੱਥੇ ਆਉਣਾ ਸੀਗਾ, ਆਪਾਂ ਆਪਣਾ ਪੱਖ ਵੀ ਰੱਖਣਾ ਸੀਗਾ। ਅਸੀਂ ਜਾ ਰਹੇ ਹਾਂ, ਸੀਪੀ ਆਫਿਸ ਕੋਲ ਜਾ ਰਹੇ ਹਾਂ। ਇੱਕ FIR ਜਿਹੜੀ ਪੁਲਿਸ ਨੇ ਅੰਡਰ ਪ੍ਰੈਸ਼ਰ ਆ ਕੇ ਦਿੱਤੀ ਹੈ, ਝੂਠੀ FIR ਦਿੱਤੀ ਹੈ। ਅਸੀਂ ਪੁਲਿਸ ਤੋਂ ਮੰਗ ਕਰ ਰਹੇ ਹਾਂ ਕਿ ਮੈਰਿਟ ਤੇ ਕੰਮ ਹੋਣਾ ਚਾਹੀਦਾ। ਜੇ ਝੂਠੀ FIR ਤੁਸੀਂ ਕਿਸੇ ਦੇ ਅੰਡਰ ਪ੍ਰੈਸ਼ਰ ਦੋਗੇ, ਇਹ ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇੱਕ ਜਾਂਚ ਜਿਹੜੀ ਹੈ ਉਹਦੀ ਵੀ ਮੰਗ ਕਰ ਰਹੇ ਹਾਂ। ਇੱਕ ਦਰਖਾਸਤ ਅਸੀਂ ਦੇ ਰਹੇ ਹਾਂ ਉਹ ਬੰਦੇ ਦੇ ਖਿਲਾਫ ਜਿਹੜਾ ਬੰਦਾ ਆਇਆ ਸੀ ਉੱਥੇ, ਉਹਦੀ ਕਾਲ ਰਿਕਾਰਡਸ ਜਿਹੜੀ ਹੈ ਉਹ ਪੁਲਿਸ ਨੂੰ ਚੈੱਕ ਕਰਨੀ ਚਾਹੀਦੀ ਹੈ, ਆਉਣ ਤੋਂ ਪਹਿਲਾਂ ਉਹਨੇ ਕਿਹਦੇ ਕਿਹਦੇ ਨਾਲ ਗੱਲ ਦੇ ਰਹੇ ਉਹ ਬੰਦੇ ਦੇ ਖਿਲਾਫ ਜਿਹੜਾ ਬੰਦਾ ਆਇਆ ਸੀ ਉੱਥੇ, ਉਹਦੀ ਕਾਲ ਰਿਕਾਰਡਸ ਜਿਹੜੀ ਹੈ ਉਹ ਪੁਲਿਸ ਨੂੰ ਚੈੱਕ ਕਰਨੀ ਚਾਹੀਦੀ ਹੈ, ਆਉਣ ਤੋਂ ਪਹਿਲਾਂ ਉਹਨੇ ਕਿਹਦੇ ਕਿਹਦੇ ਨਾਲ ਗੱਲ ਕੀਤੀ ਹੈ, ਕੌਣ ਕੌਣ ਉਹਦੇ ਟੱਚ ਸੀਗਾ, ਪਲੱਸ ਉਹ ਕਿਸ ਇੰਟੈਂਸ਼ਨ ਨਾਲ ਆਇਆ ਸੀਗਾ। ਇਹ ਸਾਰਾ ਜਾਂਚ ਦਾ ਵਿਸ਼ਾ, ਇਹ ਛੋਟੀ ਮੋਟੀ ਗੱਲ ਨਹੀਂ ਹੈ।
ਅਗਰ ਕੱਲ੍ਹ ਨੂੰ ਦੰਗੇ ਭੜਕ ਜਾਂਦੇ ਪੂਰੇ ਪੰਜਾਬ ਦੇ ਵਿੱਚ ਤੇ ਕੌਣ ਜ਼ਿੰਮੇਵਾਰ ਹੈ ਇਹਦਾ? ਕੌਣ ਜ਼ਿੰਮੇਵਾਰ ਹੈ ਇਹਦਾ? ਉਹ ਇੱਕ ਬੰਦਾ ਆ ਕੇ ਤੇ ਸ਼ਰਾਰਤ ਕਰਕੇ ਚਲੇ ਜਾਊਗਾ।
ਅਸੀਂ ਤਾਂ ਇਹੀ ਕਹਿੰਦੇ ਹਾਂ, ਸ਼ਾਂਤੀਪੂਰਵਕ ਜਿਹੜਾ ਮਾਹੌਲ ਹੈ, ਦਿਨ ਤਿਉਹਾਰ ਹੈਗੇ ਨੇ, ਸਭ ਦਾ ਤਿਉਹਾਰ ਮਨਾਏ ਜਾਂਦੇ ਨੇ।
ਮੈਂ ਇਹੀ ਅਪੀਲ ਕਰ ਰਿਹਾ। ਮੈਂ ਅੱਜ ਸਾਰ ਸਵੇਰ ਦਾ ਸਾਡੇ ਦੇਖੋ, ਅਸੀਂ ਪੁਲਿਸ ਨੇ ਸਾਨੂੰ ਕਿਹਾ ਪ੍ਰੈਸ ਕਾਨਫਰੰਸ ਨਹੀਂ ਕਰਨੀ, ਅਸੀਂ ਰੱਦ ਕਰ ਦਿੱਤੀ। ਉਸ ਤੋਂ ਬਾਅਦ ਸਾਡਾ ਧਰਨਾ ਸੀ, ਉਹ ਵੀ ਅਸੀਂ ਰੱਦ ਕਰ ਦਿੱਤਾ। ਇਸ ਕਰਕੇ ਕਿਉਂਕਿ ਦੇਖੋ ਫੈਸਟੀਵਲ ਸੀਜ਼ਨ ਚੱਲ ਰਿਹਾ ਹੁਣ, ਪਰਸੋਂ ਕਿ ਚੌਥ ਜਿਹੜੀ ਹੈ ਵਾਲਮੀਕੀ ਭਾਈਚਾਰੇ ਦੀ, ਭਗਵਾਨ ਮਹਰਸ਼ੀ ਵਾਲਮੀਕੀ ਜੀ ਦੀ ਜਿਹੜੀ ਹੈ ਸ਼ੋਭਾ ਯਾਤਰਾ ਵੀ ਹੈ, ਉਹ ਵੀ ਇੱਕ ਮਤਲਬ ਇੱਕ ਐਡਾ ਵੱਡਾ ਦਿਹਾੜਾ ਹੈਗਾ ਇੱਕ ਸਮਾਜ ਦਾ, ਅਸੀਂ ਉਹਦੇ ਵਿੱਚ ਵੀ ਡਿਸਟਰਬੈਂਸ ਪੈਦਾ ਕਰ ਰਹੇ ਹਾਂ। ਮੈਂ ਅਪੀਲ ਕਰੂੰਗਾ ਸਾਰੇ ਧਰਮਾਂ ਦੇ ਲੋਕਾਂ ਨੂੰ ਕਿ ਦੇਖੋ, ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਆ, ਆਪਾਂ ਸਾਰਿਆਂ ਨਾਲ ਰਲ ਕੇ ਇਕੱਠੇ ਹੋ ਕੇ ਆਪਾਂ ਇਹਨੂੰ ਕਾਇਮ ਰੱਖੀਏ। ਆ ਜਿਹੜੇ ਸ਼ਰਾਰਤੀ ਤੱਤਵ ਨੇ, ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ ਕਿ ਜਿਹੜੀ ਤੁਸੀਂ ਸਿਆਸਤ ਨਫ਼ਰਤ ਦੀ ਜਿਹੜੀ ਹੈ ਖੇਤੀ ਇੱਥੇ ਬੀਜਣਾ ਚਾਹੁੰਦੇ ਹੋ, ਉਹ ਇਹ ਖੇਤੀ ਜਿਹੜੀ ਅਸੀਂ ਇਹਨੂੰ ਆਪਾਂ ਪਨਪਣ ਨਹੀਂ ਦੇਵਾਂਗੇ, ਇਹਨੂੰ ਵੱਡੀ ਨਹੀਂ ਹੋਣ।
ਅੱਜ ਰਾਮ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ, ਅਲੱਗ-ਅਲੱਗ ਸਮਾਜ ਇਕੱਠਾ ਹੋਇਆ, ਸੰਤ ਸਮਾਜ ਵੀ ਇਕੱਠੇ ਹੋਏ ਨੇ ਤੇ ਉਹਨਾਂ ਨੇ 2 ਦਿਨ ਦਾ ਸਮੇਂ ਦਿੱਤਾ ਗਿਆ। 8 ਤਰੀਕ ਨੂੰ ਉਹਨਾਂ ਨੇ 6 ਤੇ 7 ਦੀ ਸ਼ੋਭਾ ਯਾਤਰਾ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਉਸ ਤੋਂ ਬਾਅਦ ਨਹੀਂ ਗ੍ਰਿਫਤਾਰੀਆਂ ਹੁੰਦੀਆਂ ਤੇ ਆਉਣ ਵਾਲੇ ਟਾਈਮ ਤੇ 8 ਤਰੀਕ ਤੋਂ ਬਾਅਦ ਕਿਹੜੀ ਹੈ ਵੱਡੀ ਕਾਰਵਾਈ, ਜੋ ਹੈ ਵੱਡਾ ਧਰਨਾ ਲਗਾਇਆ ਜਾਏਗਾ।
ਉਹ ਕਿਹੜੀ ਕਾਰਵਾਈ ਚਾਹੁੰਦੇ ਆ?
ਜੀ।
ਧਰਨਾ ਕਰਾ ਕੇ, ਉਹ ਇੱਕ ਬੰਦਾ ਪਲਾਂਟ ਕਰਕੇ, ਸਾਰੀ ਸਾਜ਼ਿਸ਼ ਰਚ ਕੇ ਇੱਕ ਮੁਸਲਮਾਨ ਸਮਾਜ ਦੇ ਖਿਲਾਫ ਝੂਠੀ FIR ਦਰਜ ਕਰਾ ਦਿੱਤੀ ਪੁਲਿਸ ਨੂੰ ਅੰਡਰ ਪ੍ਰੈਸ਼ਰ ਲੈ ਕੇ। ਪੁਲਿਸ ਕੀ ਕਾਰਵਾਈ ਕਰ ਸਕਦੀ ਹੈ? ਪੁਲਿਸ ਕੋਲ ਕੀ ਹੈ? FIR ਕਰ ਸਕਦੀ ਹੈ ਨਾ। ਪੁਲਿਸ ਨੇ FIR ਕਰ ਦਿੱਤੀ। ਹੁਣ FIR ਸੱਚੀ ਹੈ ਕਿ ਝੂਠੀ ਹੈ, ਉਹ ਜਾਂਚ ਦਾ ਵਿਸ਼ਾ ਹੈ ਨਾ, ਉਹ ਜਾਂਚ ਕਰਾਵਾਂਗੇ ਅਸੀਂ।
ਗ੍ਰਿਫਤਾਰੀ ਦੀ ਮੰਗ ਕਰਦੇ?
ਸੋਨੂ ਜੀ, ਗ੍ਰਿਫਤਾਰੀਆਂ ਇਹਦੇ 'ਚ ਇਦਾਂ ਨਹੀਂ ਹੋ ਜਾਂਦੀਆਂ। ਇਹ ਮਾਮਲੇ ਇਦਾਂ ਦੇ ਨਹੀਂ ਹੈਗੇ ਵੀ ਤੂੰ ਗ੍ਰਿਫਤਾਰੀਆਂ ਹੋ ਜਾਣਗੀਆਂ। ਗ੍ਰਿਫਤਾਰੀਆਂ ਉਦੋਂ ਹੁੰਦੀਆਂ ਜਦੋਂ ਕੋਈ ਜਿਹੜਾ ਫਸਟ ਇਨ ਕ੍ਰਾਈਮ ਹੋਵੇ। ਇੱਥੇ ਜਾਂਚ ਦਾ ਵਿਸ਼ਾ ਹੈ, ਉਹ ਬੰਦਾ ਜਿਹੜਾ ਆਇਆ ਸੀਗਾ, ਕਿਉਂ ਆਇਆ ਸੀ, ਕਿਸ ਮਕਸਦ ਨਾਲ ਆਇਆ ਸੀ, ਪਹਿਲਾਂ ਤੇ ਇਹ ਜਾਂਚ ਹੋਣੀ ਆ। FIR ਤਾਂ ਉਹਦੇ ਖਿਲਾਫ ਬਣਦੀ ਹੈ, ਵਿਕਟਮ ਤਾਂ ਅਸੀਂ ਆ। ਇੱਥੇ ਵਿਕਟਮ ਦੇ ਖਿਲਾਫ ਵੀ FIR ਦਰਜ ਕਰ ਦਿੱਤੀ ਹੈ। ਗੱਲ ਤਾਂ ਇਹ ਹੈ ਨਾ, ਹੁਣ ਅਸੀਂ ਦਰਖਾਸਤ ਦੇਣ ਜਾ ਰਹੇ ਹਾਂ, ਕੱਲ੍ਹ ਸਾਨੂੰ ਪੁਲਿਸ ਨੇ ਰੋਕਤਾ ਸੀ, ਦਰਖਾਸਤ ਨਾ ਦਿਓ ਬੰਦੇ ਦੇ ਖਿਲਾਫ, ਬਈ ਸ਼ਹਿਰ ਦਾ ਮਾਹੌਲ ਖਰਾਬ ਹੋਏਗਾ।
ਹੁਣ ਅਗਲੀ ਰਣਨੀਤੀ ਤੁਹਾਡੇ ਵੱਲੋਂ ਕਿ ਕੰਪਲੇਂਟ ਦੇਣ ਤੋਂ ਬਾਅਦ ਅਗਲੀ ਰਣਨੀਤੀ ਕੀ ਹੋਏਗੀ?
ਕਮਿਟਮੈਂਟਸ ਜਿਹੜੀਆਂ ਜਲੰਧਰ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਕੀਤੀਆਂ ਹੈ, ਅਗਰ ਪੁਲਿਸ ਐਡਮਿਨਿਸਟ੍ਰੇਸ਼ਨ ਉਹਨਾਂ ਤੇ ਖਰੀ ਉਤਰਦੀ ਹੈ, ਠੀਕ ਹੈ, ਨਹੀਂ ਉਤਰਦੀ ਹੈ ਤੇ ਅਸੀਂ ਕੰਪਲੇਂਟਸ ਤਾਂ ਦੇ ਹੀ ਰਹੇ ਹਾਂ, ਉਹਨਾਂ ਦੇ ਖਿਲਾਫ FIR ਦਰਜ ਜਿਹੜੀ ਹੈ ਪੁਲਿਸ ਨੂੰ ਕਰਨੀ ਪਏਗੀ। ਪਲੱਸ ਜਿਹੜੇ ਬੰਦਿਆਂ ਨੇ ਉਸ ਬੰਦੇ ਦੀ ਜਿਹੜੀ ਸਾਜ਼ਿਸ਼ ਹੈ ਉਹਦੇ 'ਚ ਸ਼ਮੂਲੀਅਤ ਕੀਤੀ, ਉਹਨਾਂ ਦੇ ਖਿਲਾਫ FIR, plus ਜਿਹੜੇ ਬੰਦਿਆਂ ਨੇ ਧਰਨਾ ਲਾਇਆ, ਦੰਗੇ ਕਰਾਉਣ ਦੀ ਜਾਂ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ FIR। ਉਹ ਅਸੀਂ ਡਿਮਾਂਡ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ, ਉਹ ਕਰਾਂਗੇ ਇਨਸ਼ਾ ਅੱਲਾਹ ਤਾਲਾ। ਤੇ ਦੂਜੀ ਗੱਲ ਇਹ ਹੈ ਕਿ ਜਿੰਨੇ ਵੀ ਸਮਾਜ ਦੇ ਲੋਕ ਆ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਇਹ ਬਿਲਕੁਲ ਝੂਠ ਫੈਲਾ ਰਹੇ ਆ। ਸ਼੍ਰੀ ਰਾਮਚੰਦਰ ਮਹਾਰਾਜ ਜੋ ਹੈ ਉਹ ਇਸ ਦੇਸ਼ ਨਹੀਂ ਬਲਕਿ ਪੂਰੀ ਦੁਨੀਆ ਦੇ ਵਾਸਤੇ ਮਰਿਆਦਾ ਪੁਰਸ਼ੋਤਮ ਨੇ। ਇਸ ਭਾਰਤ ਦੀ ਜਿਹੜੀ ਆਤਮਾ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਵਸੇਵਾ ਹੈ ਤੇ ਜਿਹੜਾ ਇਸ ਭਾਰਤ ਦੀ ਆਤਮਾ ਨੂੰ ਸਮਝਦਾ ਹੈ, ਸੰਸਕ੍ਰਿਤੀ ਨੂੰ ਸਮਝਦਾ ਹੈ, ਉਹ ਪ੍ਰਭੂ ਸ਼੍ਰੀ ਰਾਮ ਨੂੰ ਵੀ ਸਮਝਦਾ ਹੈ ਤੇ ਕੋਈ ਉਹਨਾਂ ਨਾਲ ਨਫ਼ਰਤ ਨਹੀਂ ਕਰ ਸਕਦਾ। ਉਹ ਤਾਂ ਮਰਿਆਦਾ ਪੁਰਸ਼ੋਤਮ ਨੇ। ਬਲਕਿ ਉਹਨਾਂ ਨੂੰ ਵੀ ਚਾਹੀਦਾ, ਜਿਹੜੇ ਲੋਕ ਆ ਨਫ਼ਰਤ ਫੈਲਾ ਰਹੇ ਆ ਨਾ, ਕਿ ਉਹ ਮੁਸਲਮਾਨਾਂ ਦੀ ਦਾੜ੍ਹੀ ਟੋਪੀਆਂ ਨਫ਼ਰਤ ਨਾ ਕਰਨ। ਪੈਗੰਬਰ ਸਾਹਿਬ ਜੇ ਸਾਡੇ ਆ ਤਾਂ ਉਹਨਾਂ ਦੇ ਵੀ ਆ, ਉਹਨਾਂ ਦੇ ਆ ਤੇ ਸਾਡੇ ਵੀ ਆ। ਫੇਰ ਹੀ ਜਿਹੜਾ ਸਮਾਜ ਜਿਹੜਾ ਵੱਧਦਾ ਹੈ, ਉਹ ਫੇਰ ਹੀ ਦੇਸ਼ ਤਰੱਕੀ ਕਰਦਾ ਹੈ, ਸ਼ਹਿਰ ਤਰੱਕੀ ਕਰਦਾ ਹੈ। ਮੈਂ ਇਹੀ ਅਪੀਲ ਕਰੂੰਗਾ ਸਾਰੇ ਲੋਕ, ਜਿਹੜੇ ਲੋਕ ਮੈਨੂੰ ਟੈਲੀਫੋਨ ਕਾਲਸ ਵੀ ਕਰ ਰਹੇ ਜਥੇਬੰਦੀਆਂ, ਉਹਨਾਂ ਨੂੰ ਵੀ ਕਹੂੰਗਾ ਕਿ ਆਪਾਂ ਪਹਿਲਾਂ ਅਮਨ ਦਾ ਰਸਤਾ ਅਪਣਾਈਏ, ਆਪਾਂ ਅਮਨ ਵੱਲ ਚੱਲੀਏ। ਅਗਰ ਅਮਨ ਕ੍ਰੀਏਟ ਹੁੰਦਾ ਹੈ ਸਾਡੇ ਜ਼ਰੀਏ, ਅਗਰ ਭਾਈਚਾਰਕ ਸਾਂਝ ਬਚਦੀ ਹੈ, ਤੇ ਇਦੋਂ ਵੱਡੀ ਗੱਲ ਕੋਈ ਨਹੀਂ।
ਤੁਸੀਂ ਦੇਖਿਆ ਕੀਤੀ ਗਈ ਹੈ, ਨਵੀਨ ਖਾਨ ਜੋ ਹੈ ਉਹ ਪੰਜਾਬ ਮੁਸਲਮਾਨ ਭਾਈਚਾਰੇ ਦੇ ਪ੍ਰਧਾਨ ਵੀ ਹੈਗੇ ਨੇ। ਆਪਾਂ ਹੋਰ ਵੀ ਮੁਸਲਮਾਨ ਭਾਈਚਾਰੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨਵੀਨ ਦੁੱਗਲ ਸਾਡੇ ਨਾਲ, ਯੂਬ ਦੁੱਗਲ ਜੀ, ਆਪਾਂ ਗੱਲਬਾਤ। ਦੁੱਗਲ ਸਾਹਿਬ, ਯੂਬ ਜੀ, ਤੁਹਾਡਾ ਸਭ ਤੋਂ ਜ਼ਿਆਦਾ ਨਾਮ ਆ ਰਿਹਾ ਹੈਗਾ। ਅੱਜ ਵੀ ਧਰਨੇ ਦੇ ਵਿੱਚ ਤੁਹਾਡੀਆਂ ਫੋਟੋਆਂ ਸੀ, ਕਹਿੰਦੇ ਨੇ ਇਹਨਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਗ੍ਰਿਫਤਾਰੀ ਕੀਤੀ ਜਾਵੇ।
ਦੇਖੋ ਜੀ, ਗ੍ਰਿਫਤਾਰੀ ਉਹਨਾਂ ਨੇ ਮੰਗ ਰੱਖੀ ਆ, ਇਹ ਉਹੀ ਦੱਸਣਗੇ ਗ੍ਰਿਫਤਾਰੀ ਕਿਉਂ ਕੀਤੀ ਜਾਵੇ। ਠੀਕ ਹੈ ਨਾ? ਆਪਾਂ ਦੱਸ ਦਿੱਤਾ ਕਿ ਇੱਕ ਜਿਹੜਾ ਇਨਸੀਡੈਂਟ ਹੋਇਆ ਸੀਗਾ, ਤੁਸੀਂ ਚੰਗੀ ਤਰ੍ਹਾਂ ਦੇਖਿਆ ਹੋਣਾ ਕਿ ਜਿਹੜਾ ਇੱਕ ਇਨਸੀਡੈਂਟ ਹੋਇਆ ਸੀਗਾ ਕਿ 4-500 ਬੰਦਾ ਮੁਸਲਿਮ ਸਮੁਦਾਇ ਦਾ ਇੱਕ ਪ੍ਰੋਟੈਸਟ ਕਰ ਰਿਹਾ ਪੀਸਫੁਲੀ, ਕਾਰਪੋਰੇਸ਼ਨ ਚੌਂਕ ਤੋਂ ਲੈ ਕੇ ਅਸੀਂ ਭਾਜੀ ਜਿਹੜਾ ਕੀ ਆ ਕਾਰਪੋਰੇਸ਼ਨ ਚੌਂਕ ਤੱਕ, ਬਿਲਕੁਲ ਸੀਪੀ ਜਿਹੜਾ ਆਪਣਾ ਦਫ਼ਤਰ ਤੱਕ ਆਰਾਮ ਨਾਲ ਪ੍ਰੋਟੈਸਟ ਕੀਤਾ। 2.5-3 ਕਿਲੋਮੀਟਰ ਦੀ ਦੂਰੀ ਆ, ਉਦੋਂ ਤੱਕ ਕਿਸੇ ਵੀ ਸ਼੍ਰੀ ਰਾਮ ਭਗਤ ਜੀ ਨੂੰ ਕੋਈ ਆਪੱਤੀ ਨਹੀਂ ਹੋਈ। ਕੋਈ ਵੀ ਸ਼੍ਰੀ ਰਾਮ ਭਗਤ ਜੀ ਦਾ ਨਾਮ ਲੈਣ ਵਾਲਾ ਕੋਈ ਲੰਘ ਕੇ ਉਹਨਾਂ ਨੂੰ ਕੋਈ ਆਪੱਤੀ ਨਹੀਂ ਹੋਈ। ਜਦੋਂ ਸੀਪੀ ਦਫ਼ਤਰ ਪਹੁੰਚ ਜਾਂਦੇ ਆ, ਸੀਪੀ ਦਫ਼ਤਰ ਪਹੁੰਚਣ ਤੇ ਜਦੋਂ ਪੁਤਲਾ ਵੀ ਜਾਲ ਦਿੱਤਾ, ਮੈਡਮ ਕਹਿੰਦੇ 10 ਬੰਦੇ ਕਰਕੇ, ਐਸਪੀ ਮੈਮ ਕਹਿੰਦੇ ਵੀ ਤੁਸੀਂ ਅੰਦਰ ਆ ਜਾਓ, 10 ਬੰਦੇ ਕਰਕੇ ਅਸੀਂ ਅੰਦਰ ਵੀ ਚਲੇ ਗਏ। ਬਾਅਦ ਚ ਅਸੀਂ ਵੀਡੀਓ ਜਦੋਂ ਅੱਜ ਕਢਾਈ, ਕੱਲ ਸਾਡੇ ਕੋਲ ਵੀਡੀਓ ਨਹੀਂ ਸੀ, ਅੱਜ ਜਦੋਂ ਅਸੀਂ ਵੀਡੀਓ ਕਢਾਈਆਂ, ਵੀਡੀਓ ਦੇ ਵਿੱਚ ਇੱਕ ਬੰਦਾ ਆਂਦਾ, ਪ੍ਰਵੋਕ ਕਰ ਰਿਹਾ ਮੁਸਲਿਮ ਭਾਈਚਾਰੇ ਨੂੰ, ਜੈ ਸ਼੍ਰੀ ਰਾਮ ਦੇ ਨਾਰੇ ਲਾ ਕੇ। ਕੋਈ ਗੱਲ ਨਹੀਂ, ਲਾ ਸਕਦਾ, ਪਰ ਅਸੀਂ ਉਹਨਾਂ ਨੂੰ ਇਹ ਕਹਿਣਾ ਆ ਕਿ ਜੈ ਸ਼੍ਰੀ ਰਾਮ ਕਹਿਣਾ ਕੋਈ ਮਾੜੇ ਸ਼ਬਦ ਨਹੀਂ ਹੈ, ਬਹੁਤ ਵਧੀਆ, ਠੀਕ ਆ। ਜੈ ਸ਼੍ਰੀ ਰਾਮ ਜੀ ਦਾ ਸ਼ਬਦ ਲਾ, ਚਲੇ ਜਾਓ, ਤੁਸੀਂ ਚਲੇ ਜਾਓ। ਭਾਜੀ ਸਪੈਸ਼ਲ ਰੁਕ ਗਿਆ। ਜਦੋਂ ਜੈ ਸ਼੍ਰੀ ਰਾਮ ਜੀ ਦਾ ਨਾਰਾ ਲਾ ਕੇ ਤਿੰਨ ਵਾਰ ਉਹਨੇ ਨਾਰੇ ਲਾਏ ਆ, ਉਹ ਰੁਕ ਜਾਂਦਾ ਆ। ਜਦੋਂ ਉਹ ਰੁਕ ਜਾਂਦਾ ਆ, ਅਗਰ ਉਹਨਾਂ ਦੀ ਮੁਸਲਿਮ ਭਾਈਚਾਰੇ ਨਾਲ ਬਹਿਸ ਬਸਾਈਆ ਹੋ ਜਾਂਦਾ, ਕੁਛ ਹੀ ਕਦਮ ਤੇ, ਪੰਜ ਸੱਤ ਕਦਮਾਂ ਤੇ ਬੀਜੇਪੀ ਦੇ ਕਾਰਜਕਰਤਾ ਖੜੇ ਹੁੰਦੇ ਆ। ਇਹ ਜਾਂਚ ਦਾ ਵਿਸ਼ੇ ਆ, ਜਾਂਚ ਦਾ ਵਿਸ਼ਾ ਹੈ ਕਿ ਜਿਹੜੇ ਆ ਉਹ ਕਾਰਜਕਰਤਾ ਆ, ਇੱਕ ਮਿੰਟ 'ਚ ਇੱਧਰ ਜੈ ਸ਼੍ਰੀ ਰਾਮ ਜੀ ਦਾ ਆਪਾਂ ਨਾਰਾ ਲਾਇਆ, ਸਾਹਮਣੇ ਉਹਨੂੰ ਬਚਾਉਣ ਆ ਗਏ। ਕਹਿਣ ਦਾ ਮਤਲਬ ਆ ਇਹ ਇਹਨਾਂ ਦੀ ਮਿਲੀ ਭੁਗਤ ਆ।
ਯੂਬ ਜੀ, ਉੱਥੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੈਗਾ, ਉਹ ਕੰਧ ਟੱਪ ਕੇ ਡੀਸੀ ਆਫਿਸ ਦੀ ਟੱਪਣ ਤੋਂ ਬਾਅਦ ਆਉਂਦੇ ਨੇ, ਉਹਨਾਂ ਨੂੰ ਰੋਕਦੇ ਨੇ, ਹਾਂ ਵੀ ਕਿ ਤੁਹਾਡੇ ਮੁਸਲਮਾਨ ਭਾਈਚਾਰਾ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈਗਾ, ਤੁਹਾਡੇ ਬੰਦੇ ਉਹਨਾਂ ਨਾਲ ਧੱਕਾ ਮੁੱਕੀ ਕਰਦੇ ਪਏ ਸੀ, ਹਾਂ ਵੀ।
ਇਹ ਵੀ ਆਪਾਂ ਸਟਾਰਟਿੰਗ ਦੀ ਗੱਲ ਕਰ ਲਈਏ।
ਜੈ ਸ਼੍ਰੀ ਰਾਮ ਜੀ ਦੇ ਨਾਰੇ ਲਾਏ, ਚਲ ਗਿਆ, ਰੁਕ ਗਿਆ। ਤੁਹਾਨੂੰ ਪਤਾ ਕਿ 400-500 ਬੰਦਾ ਆਪਣਾ ਪੀਸਫੁਲੀ ਪ੍ਰੋਟੈਸਟ ਕਰ ਰਿਹਾ, ਆਪਾਂ ਨੂੰ ਨਾਰੇ ਲਾਉਣ ਦੀ ਕੀ ਲੋੜ ਆ? ਉਧਰੋਂ ਵੀ ਉਧਰ ਦੇਖ ਦੇਖ ਕੇ, ਭਾਜੀ ਤੁਸੀਂ ਨਾਰੇ ਲਾ ਲਏ ਆ, ਬਹੁਤ ਵਧੀਆ, ਆਪਣੇ ਘਰਾਂ ਨੂੰ ਜਾਓ, ਤੁਸੀਂ ਕਿਉਂ ਰੁਕੇ? ਭਾਜੀ ਮੈਂ ਆਪਣੀ ਵੀ ਕਿਸੇ ਗੱਲ ਨੂੰ ਲੈ ਕੇ ਬਹਿਸ ਭਸਾਈ ਹੋ ਸਕਦੀ, ਬਹਿਸ ਭਸਾਈ ਆ, ਕੋਈ ਮਾਰ ਕੁੱਟ ਨਹੀਂ ਹੋਈ, ਕੋਈ ਮਾਰ ਕੁੱਟ ਨਹੀਂ ਹੋਈ ਭਾਜੀ।
ਉਹ ਤੇ ਧੱਕਮ ਤੇ ਧੱਕਮ ਜੀ ਦੀ ਹੋਈ ਹੈ ਨਾ, ਇੱਕ ਬੰਦੇ ਨੇ ਚੱਪਲਾਂ ਵੀ ਹੱਥ 'ਚ ਫੜੀਆਂ, ਤੁਹਾਡੇ ਹੀ ਬੰਦੇ ਉਹ ਪਿੱਛੇ ਕਰਦੇ ਪਏ ਨੇ, ਤੁਹਾਡੇ ਇੱਕ ਮੁੰਡਾ ਫਿਰ ਡੰਡਾ ਵੀ ਸੁੱਟਦਾ ਪਿਆ।
ਜਦੋਂ ਤੁਸੀਂ ਇਹ ਪ੍ਰੋਟੈਸਟ ਹੁੰਦਾ ਹੀ, ਕੁਝ ਬੰਦਿਆਂ ਦੀ ਆਸਥਾ ਹੁੰਦੀ ਆ ਵੀ ਅਸੀਂ ਚੱਪਲ ਹੱਥ 'ਚ ਰੱਖਣੀ ਆ, ਮੈਂ ਪੈਦਲ ਜਾਣਾ, ਪੈਦਲ ਵੀ ਗਏ ਸੀ, ਤੁਹਾਨੂੰ ਵੀਡੀਓ ਵੀ ਦਵਾਂਗੇ ਉਹ ਵਾਲੀਆਂ, ਉਹ ਵੀ ਜਿਹੜੀਆਂ ਤੁਸੀਂ ਕਹਿੰਦੇ ਆ। ਉਹਨਾਂ ਦੀ ਆਸਥਾ ਸੀ, ਕਿਸੇ ਨੇ ਕੁਛ ਨਹੀਂ ਮਾਰਿਆ, ਕਿਸੇ ਨੇ ਕੁਛ ਨਹੀਂ ਕੀਤਾ। ਮੈਂ ਮੰਨ ਲਿਆ, ਤੁਸੀਂ ਕਹਿੰਦੇ ਉਹਨੂੰ ਮੰਨ ਲਿਆ ਕਿ 297 95 ਧਾਰਾ ਲੱਗਦੀ ਆ, ਲੱਗਦੀ 295। ਕਹਿੰਦੇ ਚਾਰ ਬੰਦੇ ਦੇ ਅਣਪਛਾਤਿਆਂ ਦੇ 295 ਧਾਰਾ ਲਾਤੀ। ਭਾਜੀ ਉਹ ਜਿਹੜਾ ਸ਼ਖਸ ਸੀਗਾ, ਮੈਨੂੰ ਦੱਸੋ ਕਿੱਥੇ ਦਾ ਗੁਰੂ ਸੀ, ਕਿੱਥੇ ਦਾ ਸੀ, ਕੀ ਸੀ ਬੰਦਾ? ਠੀਕ ਆ, ਨਾਰਮਲ ਜਿਹੜੀ ਜੋ ਵੀ ਆਫੈਂਸ ਲੱਗਦੇ ਆ, ਉਹ ਆਇਆ, ਉਹਨੇ ਪ੍ਰਵੋਕ ਕੀਤਾ, ਉੱਤੇ ਵੀ ਧਾਰਾ, ਤੇ ਜਿਨ੍ਹਾਂ ਨੇ ਉਹਨੂੰ ਗਹਿਮਾ ਗਹਿਮੀ ਉੱਤੇ ਵੀ ਧਾਰਾ, ਗੱਲ ਖਤਮ। ਇਨਸਾਫ ਨਾਲ ਤੇ ਚੱਲੋ। ਇਨਸਾਫ ਅੱਜ ਜੇ ਤੁਸੀਂ ਨਾ ਕੈਮਰਾ ਫੜਿਆ, ਤੁਸੀਂ ਇਨਸਾਫ ਦਿਖਾਉਂਦੇ ਲੋਕਾਂ ਨੂੰ ਵੀ ਸੱਚ ਆਇਆ ਝੂਠ ਆਇਆ, ਲੋਕ ਜਾਣ ਗਏ ਆ। ਵੀਡੀਓ ਵਾਇਰਲ ਹੋ ਚੁੱਕੀਆਂ ਸੀ, ਅਸੀਂ ਵੀਡੀਓ ਵਾਇਰਲ ਨਹੀਂ ਕੀਤੀ। ਕਿਉਂ? ਪੁਲਿਸ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਸੀਂ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ, ਅਸੀਂ ਕੋਈ ਵੀ FIR ਦਰਜ ਨਹੀਂ ਕਰਾਂਗੇ, ਕਿਸੇ ਦਾ ਨਾਮ ਨਹੀਂ ਆਊਗਾ। FIR ਦਰਜ ਕਰਨਾ ਮੁੱਦਾ ਨਹੀਂ, ਕਰ ਦੇਣ। ਉਹ ਜਿਹੜਾ ਦੰਗੇ ਦੇ ਵਿੱਚ ਉਧਰੋਂ ਵੀ ਸਮੁਦਾਇ ਆ ਜਾਂਦੇ 400-500, ਇਹ ਸੀਗਾ ਭਾਜੀ, ਕਲੇਸ਼ ਹੋ ਜਾਂਦਾ, ਕੋਈ ਜਾਨੀ ਮਾਨੀ ਨੁਕਸਾਨ ਹੋ ਜਾਂਦਾ, ਇਹ ਕਿੱਡੀ ਵੱਡੀ ਗੱਲ ਹੋਣੀ ਸੀ। 400-500 ਬੰਦਾ ਆਪਣੇ ਘਰ ਚਲ ਗਿਆ।